ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ 'ਚ। ਆ ਸਵੇਰੇ ਸਵੇਰੇ ਓਸ ਦੇਖੋ ਕਿੰਨੀ ਪਈ ਵੀ। ਮੈਂ ਕਿਹਾ ਚੱਲ ਖੇਤ ਮਾ ਨੂੰ ਆਨੇ ਘੁੰਮ ਕੇ, 2-3 ਦਿਨ ਹੋ ਗਏ ਆਈ ਨਹੀਂ ਗਿਆ ਖੇਤ ਮਾ ਵੀ। ਝੁੱਕ ਗਈ ਦੇਖੋ ਛੱਬੀ, ਕੱਖ ਬਹੁਤ ਹੋ ਗਿਆ ਗੋਹਰ ਵਿੱਚ ਵੀ। ਸੁੱਖੂ ਚਲਾ ਰਿਹਾ ਮੋਟਰਸਾਈਕਲ। ਇੱਥੇ ਹੀ ਖੜਾ ਦੇ, ਇੱਥੇ ਹੀ ਖੜਾ ਦੇ, ਇੱਥੇ, ਇੱਥੇ, ਇੱਥੇ ਹੀ ਖੜਾ ਦੇ। ਇੱਥੇ ਤੇ ਕਰਦੇ ਆ ਰੌਂਡੀ ਸ਼ੁਰੂ। ਡੋਲਾਂ ਪਾ ਤਾਂ ਜਾ ਨਹੀਂ ਹੋਣਾ ਅੱਜ। ਝੁੱਕ ਗਈ ਆ ਤਾਂ ਸਾਰੀ। ਤੋਤੀ ਜੀ ਤਾਂ ਨਹੀਂ ਹੈ ਵੀ ਮੈਂ ਚਿੱਟੀ ਜੀ ਉਹ। ਤੋਤੀ ਜੀ ਤਾਂ ਨਹੀਂ ਹੈ ਚਿੱਟੀ ਜੀ। ਆਹ ਬੂਟਾ ਦੇਖ ਹੋਰ ਆ। ਵਿੱਚ ਵਿੱਚ ਹੈ ਕੋਈ ਕੋਈ ਬੂਟਾ ਜਾਂ ਨਹੀਂ। ਔਰ ਖੁੱਲ੍ਹਾ ਜਿਹਾ ਵੀ ਜ਼ਿਆਦਾ ਹੈ ਬੂਟਾ ਉਹ। ਸਪਰੇਅ ਕਰ ਹੁੰਦੀ ਤੀ ਉਰੇ ਯਾਰ, ਹਵਾੜ ਪਾਏ ਪਾ। ਪੱਕ ਗਈ ਪਰਾਂ ਤਾਂ ਉਹ। ਮਾੜੀ ਪਾ ਲੱਗ ਰਿਹਾ ਰੇੜੂਆ। ਮਿਲੋ ਜੀ ਇੱਧਰ ਸੁੱਖੂ ਨੂੰ। ਹੋਰ ਸੁੱਖੂ, ਕਿੱਦਾਂ? ਆਓ। ਕਿਸ ਤਰ੍ਹਾਂ? ਬੋਲਦਾ ਨਹੀਂ। ਕੱਦ ਤਾਂ ਤੇ ਸੋਹਣਾ ਕੱਢ ਜਾਂਦੀ ਛੱਬੀ ਵੀ ਨਹੀਂ। ਆਪਣਾ ਘੱਟ ਹੈ ਫਿਰ ਵੀ ਵਧੀ ਵੀ। ਇੱਧਰ ਪੰਜਾਬ ਮਾ ਮੈਂ ਦੇਖਿਆ, ਉਹ ਜਿਹੜੀ ਮਸ਼ੀਨ ਕਹਿ ਨਹੀਂ ਲਵਾਈ ਕਰੀ ਤੀ ਇੱਕ ਨੇ, ਉਹ ਢਿੱਲੋਂ, ਦਿਲਪ੍ਰੀਤ ਢਿੱਲੋਂ, ਉਹ ਸਪਰੇਅ ਕਰੀ ਉਹਨਾਂ ਨੇ, ਗਲ ਗਲ ਤੱਕ ਮੂੰਹ ਮੂੰਹ ਦਿਖਦਾ ਤਾ, ਦੇਖ ਲੈ। ਇੰਨੀ ਵਧੀ ਵੀ ਹੈ, ਬੂਟਾ ਕਰਿਆ ਵਾ ਗਰੋਥ। ਉਹ ਦੇਖਿਆ ਮੈਂ ਉਹਨਾਂ ਦੀ ਵੀਡੀਓ, ਕਹਿੰਦਾ ਐਂ ਜੀ ਕਰਦਾ ਵੀ ਛੱਬੀ ਉਹ ਲਾਵੇਗਾ ਸਾਨੂੰ। ਗੰਨੇ ਵਾਲੇ ਚ ਨਿਸਰ ਆਈ ਬਈ ਸਾਰੀ, ਦੇਖੋ ਛੱਬੀ ਬਾਹਰ ਆ ਗਈ ਹੁਣ ਤਾਂ। ਹਲੇ ਝੁਕੀ ਤਾਂ ਨਹੀਂ ਹੈ ਸਾਰੀ, ਖੜੀਆਂ ਬੱਲਾਂ ਦੇਖੋ ਹਲੇ, ਆਹ ਦੇਖੋ, ਦੇਖੋ, ਝੁਕ ਜੂਗੀ 5-4 ਦਿਨ ਚ ਸਾਰੀ। ਬਾਕੀ ਉਹ ਪਰਲਾ ਕਿੱਲਾ ਝੁਕ ਗਿਆ ਆਪਣਾ ਸਾਰਾ। ਇਹ ਥੋੜ੍ਹੀ ਜਿਹੀ ਪਨੀਰੀ ਉਹਦੇ ਬਾਅਦ ਚ ਤੀ ਨਾ, ਆਪਾਂ ਨੇ 10 ਦਿਨ ਪਿੱਛੇ ਤੇ ਬੀਜੀ ਤੀ ਆ ਪਨੀਰੀ, ਛੇਤੀ ਤੀ ਉਹਦੇ ਨਾਲੋਂ, ਇਸ ਕਰਕੇ ਆ ਬਾਅਦ ਚ ਨਿਸਰੀ ਹੈ। ਹਾਂ, ਪੱਕਣ ਲੱਗ ਗਈ।
ਲਓ ਜੀ, ਲਾਈਟ ਆ ਗਈ ਬਾਈ, 8 ਵੱਜ ਗਏ। ਉਰੇ ਤਾਂ ਨਹੀਂ ਸਾਫ਼ ਕਰਿਆ ਹੋਇਆ ਅੰਬੂ ਨੇ। ਜਮੋਏ ਦਾ ਬੂਟਾ ਦੇਖ ਲੈ, ਚੱਲ ਗਿਆ ਉਹ। ਪਾਣੀ ਵੀ ਮਿਲਦਾ ਰਹਾ। ਬਾਕੀ ਇਹ ਦੱਬ ਰਿਹਾ। ਪਾਣੀ ਆਪਣਾ ਪਰਲੇ ਖੇਤਾਂ ਮਾ ਜਾ ਰਿਹਾ ਬਾਈ, ਕਰਾਲੀ ਵਾਲਿਆਂ ਮਾ। ਪੂਰਾ ਜ਼ੋਰ ਪੈ ਰਿਹਾ ਦੇਖੋ। ਆਪਾਂ ਨਾ ਵੈਸੇ ਠੀਕ ਹੈ, ਇੰਨਾ ਕੁ ਲੀਕ ਲੂਕ ਨਾ ਕਈ ਵਾਰ ਢੱਕਣ ਢੁੱਕਣ ਲੱਗਿਆ ਵਾ ਰਹਿ ਜਾ ਉਰੀ ਤੇ ਹੋ ਜਾ, ਫਿਰ ਪੱਟ ਪੁੱਟ ਜਾ ਪਾਈਪਲਾਈਨ ਪੱਟਣੇ ਤੇ। ਹੈਂ? ਲਓ ਜੀ, ਆਪਾਂ ਜਾ ਰਹੇ ਹਾਂ ਘਰ ਨੂੰ ਹੁਣ। ਬੁਆ ਜੀ ਵੀ ਆਪਣੇ ਗੈਲ ਹੀ ਜਾ ਰਹੀ ਹੈ ਅੱਜ ਘਰ ਨੂੰ। ਬਰੋਲੇ ਤੇ ਮਿਲੋ। ਬੋਲਣਾ ਨਹੀਂ, ਗੂੰਗੇ ਇਸ ਤਰ੍ਹਾਂ ਕਰ ਦਿੰਦੇ।
ਸਤਿ ਸ੍ਰੀ ਅਕਾਲ ਜੀ। ਗੂੰਗਾ ਵਾਂਗਣ ਕਾਹਨੂੰ ਕਰਨਾ ਹੈ?
ਹਾਂ, ਆਓ ਫਿਰ। ਹੋਰ ਸੁਣਾਓ ਗੱਲਬਾਤ ਕੋਈ। ਧਿਆਨ ਪਰ ਹਾਂ, ਉਹ ਹਲਟ ਹੈ ਨੀ? ਧਿਆਨ ਪਰ ਹੈ।
ਹਾਂ।
ਬੌਲਦਾਂ ਵਾਲਾ ਹੰਟ ਹੈ ਵਹਾਂ, ਹਲਟ।
ਹੈਗਾ ਬਾਬਿਆਂ ਦਾ ਹੈ।
ਹੈ ਨੀ?
ਬੀਬੀ ਦੇ ਚਾਚੇ ਦੇ।
ਚੱਲਦਾ ਹਲੇ?
ਚੱਲਦਾ ਹੈ। ਆਉਂਦੀਆਂ ਆਉਂਦੀਆਂ ਵੀਡੀਓਆਂ।
ਹਾਂ, ਬੀਬੀ ਦੇ ਚਾਚੇ ਦੇ?
ਬੀਬੀ ਦੇ ਚਾਚੇ ਦੇ, ਹਾਂ।
ਅੱਛਾ।
ਉਹਨਾਂ ਦਾ ਉਹ ਬਾਹਰਲੇ ਪਾਸੇ ਹੈ, ਜਦ ਆਪਾਂ ਉਰਾਂ ਨੂੰ ਸੜਕ ਮੁੜਦੀ ਹੈ ਨਾ ਜਿਹੜੀ ਪਹਿਲਾਂ ਪਿੰਡ ਵੜਦਿਆਂ ਨੂੰ ਸਮਾਧ।
ਹਾਂ, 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 ਹਾਂ।
ਉਧਰਲੇ ਪਾਸੇ ਹੈ।
ਅੱਛਾ, ਬਾਹਰ ਬਾਈ।
ਬਾਹਰ ਬਾਈ।
ਉਹ ਪਾਣੀ, ਉਹ ਖੇਤਾਂ ਨੂੰ ਪਾਣੀ ਲਾਉਂਦੇ ਉੱਥੇ ਲਾਗ ਉਹਨਾਂ ਦੀ ਜ਼ਮੀਨ ਹੈ।
ਹਾਂ।
ਦੇਖੀ ਮੈਂ ਵੀ ਵੀਡੀਓ।
ਵੀਡੀਓ ਮੈਂ ਤਾਂ ਜਦੇ ਪਛਾਣ ਲਿਆ, ਮੈਂ ਕਿਹਾ ਇਹ ਉਹਨਾਂ ਦਾ ਹੈ।
ਹਾਂ।
ਮੈਂ ਕਿਹਾ ਉਹਨਾਂ ਦੇ ਵੀ ਖੇਤਾਂ ਦੀ ਵੀਡੀਓ ਹੈ। ਜਦੇ ਪਛਾਣ, ਉਹਨਾਂ ਦੀ ਕੋਠੀ ਵੀ ਹੈਗੀ ਲਾ ਕੇ ਖੇਤ ਵਿੱਚ।
ਆਹੋ, ਉੱਥੇ ਹੀ ਘਰ ਆ ਉਹਨਾਂ ਦਾ ਲਾਗੇ।
ਹਾਂ, ਗਲੀ ਤੇ ਇੱਕ ਇੱਧਰਲੇ ਪਾਸੇ ਸੜਕ ਤੇ, ਇੱਕ ਬਾਹਰਲੇ ਪਾਸੇ ਪਾਈ ਵੀ ਹੈ।
ਅੱਛਾ। ਹਾਂ, ਸਾਲ ਹੋ ਗਿਆ ਮੈਂ ਕਹਿੰਦਾ ਜਦ ਦੇਖੀ ਤੀ, ਪਾਈ ਵੀ ਤੀ।
ਦੋ ਗੱਲਾਂ ਆਏ ਹੈ।
ਹੈਂ।
ਮੈਂ ਉਹਨੂੰ ਮਾਮੀ ਨੂੰ ਗੱਲ ਕਰੀ ਤੀ, ਮੈਂ ਮਾਮੀ ਵੀ ਇੱਕਣਾ ਇੱਕਣਾ ਵੀਡੀਓ ਆਈ ਵੀ ਹੈ।
ਹੈਂ।
ਕਹਿੰਦੀ ਵੀ ਹਾਂ, ਕਹਿੰਦੀ ਵੀ ਫੇਰ ਆਏ ਤੇ।
ਹੈਂ।
ਫੇਰ ਇੱਕ ਕਹਿੰਦੀ ਤੇਰਾ ਮਾਮਾ ਬਿਮਾਰ ਤਾ।
ਹੈਂ।
ਕਹਿੰਦੀ ਫੇਰ ਜਵਾਬ ਦੇਤਾ, ਕਹਿੰਦੀ ਅਸੀਂ ਕਿਹਾ ਵੀ ਅਸੀਂ ਨਹੀਂ ਬਣਾਉਣੀ ਵੀ ਬਿਮਾਰ ਹੈ। ਉਹ ਬਿਮਾਰ ਵੀ ਪਹਿਲਾਂ ਕੋਲੇ ਬੈਠਾ ਤਾ, ਫੇਰ ਵਿਚਾਰਾ ਉਹ ਮਰ ਲਿਆ, ਉਹ ਵੀ ਮਰ ਲਿਆ, ਉਹਦਾ ਮੁੰਡਾ ਵੀ ਮਰ ਲਿਆ, ਦੋਵੇਂ ਬਾਪ ਪੁੱਤ ਮਰ ਲਏ ਉਹ।
ਅੱਛਾ।
ਇੱਕ ਉਹ ਮੁੰਡਾ ਤਾ।
ਕਹਿੰਦੀ ਫਿਰ ਅਸੀਂ ਜਵਾਬ ਦੇ ਦਿੱਤਾ ਤਾਂ, ਕਹਿੰਦੀ ਤੇਰਾ ਮਾਮਾ ਜ਼ਿਆਦਾ ਬਿਮਾਰ ਤਾ।
ਹਾਂ।
ਕਹਿੰਦੀ ਫਿਰ ਅਸੀਂ ਕਿਹਾ ਵੀ ਨਹੀਂ, ਵੀ ਹੁਣ ਨਹੀਂ ਬਣਾਉਣੀ, ਕਹਿੰਦੀ ਦੋਏ ਭਾਈਆਂ ਨੇ ਜਵਾਬ ਦੇ ਦਿੱਤਾ।
ਅੱਛਾ। ਆਹ ਇੱਕੇ ਦੇਖੀ ਮੈਂ ਤਾਂ।
ਇੱਕ ਕਿ ਨਹੀਂ, ਦੋ ਤੀਆਂ ਆਈਆਂ ਵੀ। ਮੈਂ ਵੀ ਦੇਖੀਆਂ।
ਹਾਂ।
ਦੋ ਤੀਆਂ।
ਉਹ ਨਾਨਕਿਆਂ ਵਿੱਚ ਹੈ ਬਈ, ਬੁਆ ਜੀ ਇਹਨਾਂ ਦੇ, ਆਪਣੇ ਡੈਡੀ ਇਹਨਾਂ ਦੇ। ਹਲਟ ਬਲਦਾਂ ਵਾਲਾ, ਜਿਹੜੇ ਗੱਲ ਖੂਹ ਵਿੱਚ ਤੇ ਪਾਣੀ ਕੱਢੇ ਕਰਦੇ ਤੇ ਪਹਿਲਾਂ ਬਲਦਾਂ ਗੈਲ, ਹੈਂ? ਟਿੰਡਾਂ ਨਾਲ, ਟਿੰਡਾਂ। ਹਲਟ ਕਹਿੰਦੇ ਉਹਨੂੰ।
ਹਲਟ, ਹਾਂ।
ਹਾਂ। ਤਾਂ ਉੱਥੇ ਨਾਨਕੇ ਹੈ ਬੁਆ ਜੀ ਇਹਨਾਂ ਦੇ, ਉੱਥੇ ਦੀ ਵੀਡੀਓ ਹੈ ਉਹ, ਦੇਖੀ ਹੋਣੀ ਤੁਸੀਂ ਵੀ। ਬਲਦਾਂ ਗੈਲ ਚਲਾ ਰਹੇ ਤੇ, ਪਾਣੀ ਲਾ ਰਹੇ ਤੇ, ਵੀਡੀਓ ਬਣਾਈ ਵੀ ਹੈ। ਹੈਂ, ਮੇਰੇ ਯਾਦ ਆ ਗਈ, ਉਹੀ ਆ ਗਈ ਬਸ ਯਾਦ, ਵੀਡੀਓ ਚਲਾਉਣ ਲੱਗੇ।
ਚਲਾਉਂਦੇ ਹੁਣ ਵੀ ਹਲਟ, ਉਹ ਜੇ ਲਾਈਟ ਲੂਟ ਨਹੀਂ ਹੁੰਦੀ ਤਾਂ ਵੀ ਚਲਾਉਂਦੇ ਆ ਕਈ ਵਾਰ।
ਅੱਛਾ, ਜੇ ਲਾਈਟ ਲੂਟ ਖਰਾਬ ਹੋ ਜਾਵੇ ਪਿੰਡ ਮਾ ਮਤਲਬ?
ਹਾਂ, ਪਾਣੀ ਪੂਣੀ ਦੀ ਉਹ ਹੁੰਦੀ ਆ, ਫਿਰ ਵੀ ਚਲਾਉਂਦੇ ਆ ਉਹ।
ਅੱਛਾ। ਹਾਂ। ਅੱਛਾ, ਇੱਕ ਦੇਖ ਫਿਰ ਉੱਥੇ ਮਤਲਬ ਪਾਣੀ ਦਾ ਲੈਵਲ ਵੀ ਉੱਪਰ ਹੀ ਖੜਿਆ ਫਿਰ ਇਹਦਾ ਮਤਲਬ।
ਉੱਥੇ ਹੈ ਉਹ ਪਾਣੀ ਉੱਪਰ ਹੈ, ਸਾਰੇ ਹੀ ਉੱਪਰ ਹੈ ਪਾਣੀ ਉੱਥੇ।
ਪਰ ਉੱਥੇ ਸੇਮ ਹੈ ਨੀ?
ਸੇਮ ਹੈ, ਕੈਪਟੀਆਂ ਜਿਹੀਆਂ ਨਹੀਂ ਲੱਗਦੀਆਂ?
ਆਹੋ, ਕੈਪਟੀਆਂ ਇਹਨਾਂ ਦਾ ਫੁੱਫੜ ਜੀ ਇਹਨਾਂ ਦਾ ਹੈ ਉੱਥੇ, ਕੈਪਟੀਆਂ ਉੱਥੇ 30-30, 40-40 ਫੁੱਟ ਪਾ।
ਸੇਮ ਕਰਕੇ ਹੈ।
ਸੇਮ ਕਰਕੇ ਆਹੋ। ਉਹ ਸਵੇਰੋਂ ਬੂਆ ਜੀ ਦੱਸਦੀ ਤੀ, ਕਹਿੰਦੀ ਹੁਣ ਸੁੱਕਿਆ ਪਾਣੀ ਜੀਰੀ ਮਾ ਤੇ, ਕਹਿੰਦੀ ਹਵਾ ਲਵਾਣੀ, ਕਹਿੰਦਾ ਚਰਨਜੀਤ ਸਪਰੇਅ ਕਰਵਾਉਣ ਗਿਆ, ਕਹਿੰਦੀ। ਸਵੇਰੋਂ ਫੋਨ ਕਰਿਆ ਤਾ ਜਦ ਮੈਂ। ਕਹਿੰਦੀ ਹੁਣ ਸੁੱਕਿਆ ਪਾਣੀ ਵੀ ਹਵਾ ਲਵਾਣੀ ਹੈ ਕਹਿੰਦਾ ਜੀਰੀ ਨੂੰ।
ਜੀਰੀ ਪੱਕ ਗਈ ਹੋਣੀ ਆ।
ਪੱਕੀ ਨਹੀਂ ਹੈ ਹਲੇ।
ਹਾਂ।
ਹਲੇ ਤਾਂ ਕਹਿੰਦੀ ਹਰੀ ਪਈ ਹੈ। ਮੈਂ ਲਾਈ ਵੀ ਤਾਂ ਕੱਦੀ ਹੈ ਖੇਤੀ।
ਬੀਜ ਦਾ ਫਰਕ ਹੋਣਾ।
ਬੀਜ ਵੀ ਉਹਨੇ ਘੱਟ ਟਾਈਮ ਵਾਲੀ ਤੇ ਲਾਏ ਵੀ, ਐਡਾ ਦੂਆ ਪਤਾ ਨਹੀਂ ਹੋਰ ਕਿਹੜਾ ਲਾਣਾ ਹੋਣਾ ਕੋਈ, ਕਿਆ ਪਤਾ।
ਜਾਂ ਜਿਹੜੀ ਹਰ ਟਾਈਮ ਸੇਮ ਜ਼ਿਆਦਾ ਰਹਿੰਦੀ ਆ, ਉਹਦਾ ਫਰਕ ਹੋਊਗਾ।
ਆਹੋ, ਆ ਵੀ ਫਰਕ ਪੈ ਜਾਂਦਾ।
ਆਹੋ, ਦੇਰ ਮਾ ਪੱਕਦੀ।
ਹਾਂ, ਮਤਲਬ ਹਫ਼ਤੇ ਖੰਡ ਦਾ ਫਰਕ ਪੈ ਜਾਂਦਾ ਇਹਦੇ ਵੀ।
ਪੈ ਜਾਂਦਾ, ਹਾਂ।
ਕਿ ਜਦ ਹਵਾ ਹੀ ਨਹੀਂ ਲੱਗਣੀ, ਸੇਮ ਸੇਮ ਬਹੁਤ ਹੈ ਨਾ ਉੱਥੇ।
ਹੁਣ ਕਈ ਵਾਰ ਆਪਾਂ ਪਾਣੀ ਲਾਉਣੇ ਤੇ ਪਾਣੀ ਘੱਟ ਵੀ ਜਾਂਦਾ ਹੈ, ਉਹਨੂੰ ਹਰ ਟਾਈਮ ਰਹਿਣਾ ਹੀ ਗਿੱਲਾ ਹੈ।
ਆਹੋ, ਆਪਾਂ ਤਾਂ ਜਿਸ ਤਰ੍ਹਾਂ ਲਾਨੇ ਹਵਾ ਵੀ ਲੱਗ ਜਾਂਦੀ ਹੈ, ਖੇਤ ਚਿੱਟਾ ਵੀ ਹੋ ਜਾਂਦਾ ਕਈ ਵਾਰ। ਉਹਦੇ ਮਾ ਪਾਣੀ ਖੜਿਆ ਹੀ ਹੈ।
ਉਹਦੇ ਮਾ ਪਾਣੀ ਖੜਾ ਹੀ ਰਹਿਣਾ।
ਹਾਂ, ਆਹੀ ਚੱਕਰ ਹੈ, ਆਹੀ ਚੱਕਰ ਹੈ, ਆਹੀ ਚੱਕਰ ਹੈ।
ਨੌਕਰ ਉਹਦਾ ਵੀ ਚਲਿਆ ਗਿਆ, ਚਰਨਜੀਤ ਦਾ ਵੀ ਹੈ।
ਨੌਕਰ ਚਲੇ ਗਿਆ, ਹਾਂ, ਕਹਿੰਦੀ। ਕਿੱਥੇ ਟਿਕਦੇ ਨੌਕਰ, ਨੌਕਰਾਂ ਦੇ ਤਾਂ ਬਸ ਆਪਣੀ ਲੋੜ ਦੇਖਦੇ।
ਹਾਂ।
ਮਹੀਨਾ 2 ਮਹੀਨਾ ਲਾਇਆ ਆਪਣਾ, ਚੱਲ ਚਲੇ ਜਾਓ।
ਹਾਂ।
ਸਾਡੇ ਬਾਬੇ ਹੁਣ 2.5 ਮਹੀਨੇ ਲਾ ਕੇ ਆਪਣਾ ਚਲੇ ਗਿਆ। ਚਲੋ, ਅਸੀਂ ਵੀ ਕਿਆ ਕਰਾਉਣਾ ਹੁਣ ਜਾ।
ਅਸੀਂ ਦੇ ਪਿੱਛੇ ਤੇ ਜੀਰੀ ਵੱਢਣੇ ਵਿੱਚ ਲੋੜ ਪੈਂਦੀ ਹੈ।
ਆਹੋ, ਵੱਢਣੇ ਵਿੱਚ ਵੀ ਜੇ ਖੜੀ ਜੀਰੀ ਹੈ, ਫਿਰ ਤਾਂ ਐਡਾ ਕੋਈ ਉਹ ਨਹੀਂ ਹੈ। ਗਿਰੀ ਵੀ ਮੈਂ ਤਾਂ ਹੈ, ਲਾਗਾਂ ਲੂਗਾਂ ਵੱਢਣੀਆਂ ਪੈਂਦੀਆਂ।
ਚੱਲ ਹੁਣ ਸੁੱਖੂ ਦਾ ਸਹਾਰਾ ਹੋ ਗਿਆ, ਤੈਨੂੰ ਸੁੱਖੂ ਦਾ ਹੀ ਆ।
ਆਹੋ, ਦਾਣੇ ਦੂਣੇ ਦਾ ਪਵਾਈ ਜਾਂਦਾ, ਹਾਂ, ਟਰਾਲੀ ਮੈਂ ਸੁੱਖੂ। ਦਾਣੇ ਦੂਣੇ ਦਾ ਪਾਈ ਜਾਂਦਾ, ਬਾਕੀ ਮਸ਼ੀਨ ਵਾਲਾ ਵੀ ਉਹ ਆਪਣੇ ਪਾ ਉਹੀ ਆਂਦਾ, ਜਿੱਥੇ ਖੜੀ ਹੁੰਦੀ ਟਰਾਲੀ ਉੱਥੇ ਹੀ ਪਾ ਦਿੰਦਾ।
ਕਿਹੜਾ ਉਹ ਜੀਰਾ ਗਿਣਦੇ ਹੀ ਆਉਂਦਾ ਟਰੈਕਟਰ?
ਨਾ, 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 ਉਰੀ ਦਾ ਉਹਦਾ।
ਅੱਛਾ।
ਬਰੇਡੀ ਦਾ ਹੈ।
ਪਹਿਲਾਂ ਤਾਂ ਮੈਂ ਉੱਧਰ ਤੇ ਆਉਂਦਾ।
ਉਹ ਪਹਿਲਾਂ ਉਹ ਆਉਂਦਾ ਤਾ, ਹੁਣ ਤਾਂ ਆਹੀ ਆਂਦਾ, 5 ਸਾਲ ਹੋ ਗਏ।
ਆਪਣੀ ਤਾਂ ਨਹੀਂ ਹਲੇ ਆਉਂਦੀ ਜੀਰੀ?
ਆਪਣੀ ਲੈ ਲੂਗੀ ਹਫ਼ਤਾ ਕੁ ਹਲੇ, ਹਫ਼ਤਾ 10 ਦਿਨ।
ਐਂ ਦੂਏ ਤਾਂ ਪੜੋਸੀ ਲੱਗੇ ਵੇ ਤੇ ਉਹ ਚਰਨਾ ਲੱਗਿਆ ਪਤਾ ਸਵੇਰੋਂ ਲਾਉਣ।
ਇਹਨਾਂ ਦੀ ਤਾਂ ਫਿਰ ਲਾਈ ਵੀ ਉਹਦਾ ਉਹ ਕੀਤੀ ਬਹੁਤ ਹੈ। ਮੈਂ ਕਹਿੰਦਾ 10 ਤਰੀਕ ਦੀ ਲੱਗੀ ਵੀ ਇਹਨਾਂ ਦੀ, 10 ਜੂਨ ਦੀ, 10-12 ਦੀ।
ਤੂੰ ਤਾਂ ਲੇਟ ਹੀ ਲਾਉਣਾ।
ਇਹ ਮੀਂਹ ਮੂੰਹ ਪੈ ਜਾਂਦੇ ਬਾਅਦ ਮਾ, ਉਹੀ ਕਿਆ ਫਾਇਦਾ ਘੁਲ ਘੁਲਈਆ ਕਰਕੇ।
ਆਹੋ।
ਰਾੜ ਜੀ ਇਹੀ ਜਿਹੀ ਚੱਲੀ ਦੀ ਵਿੱਚ ਮਾ ਨੂੰ, ਜੇ ਨਾ ਮੀਂਹ ਪੈਂਦਾ, ਤੇੜਾਂ ਪਾੜ ਜਾਂਦੀਆਂ ਜਿਹਨਾਂ ਨੇ ਲਾਈ ਦੀ।
ਔਖਾ ਤਾਂ ਫਿਰ।
ਬਹੁਤ ਮੌਕੇ 'ਚ ਮੀਂਹ ਪੈ ਗਿਆ ਜਦ, ਨਹੀਂ ਤਾਂ ਸੰਭਲ ਗਈਆਂ ਕੁਛ, ਫਿਰ ਲੱਗ ਗਈਆਂ ਜੀਰੀਆਂ, ਨਹੀਂ ਜਿਹੜਾ ਨੇ ਸ਼ੁਰੂ ਕਰੀ ਤੀ ਲਾਣੀ, ਬੰਦ ਹੋ ਗਈ ਤੀ।
ਵੀ ਤਾਂ ਖਾਸੀ ਲੇਟ ਆ, ਮੈਂ ਜੀਰੀ ਲਾ ਦੇ, ਕਹਿੰਦਾ ਨਹੀਂ, ਹਾਲੇ ਲਾਈ ਨਹੀਂ।
ਮੈਂ ਤਾਂ ਸਮਝ ਜੁਲਾਈ ਓ ਸ਼ੁਰੂ ਹੋ ਗਿਆ ਤਾ ਸਮਝ, 29-30 ਤਰੀਕ ਨੂੰ, 29 ਤਰੀਕ ਨੂੰ ਪਾਣੀ ਛੱਡਿਆ।
ਬਹੁਤ ਲੇਟ ਲਾਈ ਹੈ।
ਹਾਂ, ਤੇ ਪੱਕ ਗਈ ਹੁਣ, ਕਹਿ ਪੱਕ ਜਾਣੀ। ਲੇਟ ਦੱਸ ਕਾਹਦੀ।
ਪੱਕਣੀ ਤਾਂ ਮੌਸਮ ਕਰਕੇ ਹੈ।
10 ਦਿਨ ਤੱਕ ਨਾ, 10 ਦਿਨ ਤੱਕ ਵੱਢ ਜਾਣੀ ਆਪਣੇ
5-7 ਦਿਨ ਦਾ ਫਰਕ ਪੈ ਜਾਂਦਾ ਦੂਜਾ।
ਹਾਂ, 8-10 ਕਿੱਲੇ। ਤੇ ਮੈਂ ਬੀਜ ਵੀ ਇਹੋ ਜਿਹੀ ਲਾਨਾ ਨਾ ਉਸੇ ਹਿਸਾਬ ਤੇ।
ਹਾਂ।
ਤੇ ਬਹੁਤ ਲੰਬੇ ਬੀਜ ਲਾ ਕੇ ਕਿਆ ਫਾਇਦਾ।
ਖੇਤ ਰੁੱਧਣਾ।
ਹੋਰ ਟਾਈਮ ਜ਼ਿਆਦਾ, ਖੇਚਲ ਜ਼ਿਆਦਾ ਹੋਵੇ, ਨਾਲੇ ਪਾਣੀ ਜ਼ਿਆਦਾ ਮੰਗਦਾ। ਹੁਣ ਮੈਂ ਪਿੱਛੇ ਦੇ ਲਾਈ ਜਿਹੜੀ ਬਾਅਦ ਮਾ ਸਾਰਿਆਂ ਦੇ ਲਾਸਟ ਮਾ 26 ਲਾਈ ਹੈ। 26 ਦੇ ਹੈ 4 ਕਿੱਲੇ। ਉਹ ਬਹੁਤ ਸੋਹਣੀ ਖੜੀ ਹੈ, ਉਹ ਬਹੁਤ ਘੱਟ ਸੇਵਾ ਮੰਗਦੀ ਹੈ, ਪਾਣੀ ਪੂਣੀ। ਮਤਲਬ ਰੇਟ ਦਾ ਆਹੀ ਹੈ, ਰੇਟ ਦਾ ਕੋਈ ਫਰਕ ਨਹੀਂ ਹੈ, ਰੇਟ ਇੱਕੋ ਹੈ। ਦੂਈ ਵਾਲਾ ਜੀ, ਮੋਟੀ ਵਾਲਾ, ਮੋਟੀ ਵਾਲਾ ਤਾਂ।
ਬਾਸਮਤੀ ਜੀ ਹੁੰਦੀ ਹੈ।
ਬਾਸਮਤੀ ਨਹੀਂ ਲਾਂਦੇ ਹੈ ਆਪਾਂ।
ਖਾਣੇ ਜੋਗੀ ਲਾ ਲੈ ਕਰ ਥੋੜੀ ਬਹੁਤੀ।
ਬਸ ਪਹਿਲਾਂ ਮੈਂ ਸੁੱਖ ਨੂੰ ਕਹੀ ਵੀ ਗਿਆ, ਮਹਾਂ ਲੈ ਆਓ ਬੀਜ, ਇਹਨਾਂ ਪਾ ਪਿਆ ਤਾਂ ਸੈਣੀ ਆ, ਮਹਾਂ ਲਿਆ ਕੇ ਬੀਜ ਲੈ 2 ਕਿੱਲੋ ਸਰਬਤੀ ਜੀ, ਮਹਾਂ ਚੱਲ ਖਾਣੇ ਜੋਗੀ ਪਾ ਦੇਣੀ, ਮੈਂ ਲਾ ਲਈ।
ਹਾਂ, ਥੋੜੀ ਜਿਹੀ ਖਾਣੇ ਪੀਣੇ ਜੋਗੀ ਲਾ ਲਈ।
ਬਸ ਲਿਆ ਹੀ ਨਹੀਂ ਹੈ। ਫਿਰ ਉਹ ਕਹਿੰਦੇ ਤੇ ਕਹਾ ਵੀ ਪੱਟ ਲੈ ਜਾ, ਮਹਾਂ ਵੀ ਸਾਡੇ ਪਤਾ ਲੈ ਲੱਗਣੇ ਹਾਲੀ 5-4 ਦਿਨ ਵੀ ਬਈ।
ਕਿਹਦੇ ਪਾ ਬੀਜ?
ਹੈਂ?
ਕਿਹਦੇ ਪਾ ਬੀਜ?
ਸੈਣੀਆਂ ਪਾ ਤਾ। ਉਹ ਚੱਲ। ਲਾਏ ਨਹੀਂ ਹੋਈ ਫਿਰ।
ਹੋ ਜਾਵੇ ਵਧੀਆ।
ਹਾਂ।
ਨਿਕਾਲ ਤਾਂ ਮੈਂ ਕਹਿੰਦੀ ਉਹਦਾ ਘੱਟੇ ਨਿਕਲਦਾ।
ਘੱਟੇ ਹੁੰਦਾ ਨਿਕਾਲ ਤਾਂ। ਇੰਨੀ ਕੁ ਨਿਕਲਦੀ ਆ ਉਹ ਵੀ। ਉਹਦਾ ਰੇਟ ਦਾ ਫਰਕ ਹੁੰਦਾ।
ਰੇਟ ਉਹਦਾ
ਵੱਧ ਹੁੰਦਾ ਮਾੜਾ ਜਿਹਾ। ਉਹ ਮਤਲਬ ਬਰਾਬਰ ਜੀ ਉਹ ਪੈ ਜਾਂਦੀ ਹੈ। ਜੇ ਜ਼ਿਆਦਾ ਰੇਟ ਵੱਧ ਹੋਇਆ ਫਿਰ ਵੱਧ ਹੋ ਜਾਂਦੀ ਆ ਉਹ। ਲੋਟ ਆਈ ਦਾ।
ਹੈਂ?
ਲੋਟ ਆਈ ਦਾ।
ਹਾਂ, ਲੋਟ ਆਈ ਦਾ।
ਫਿਰ ਮੈਂ ਬਿਮਾਰੀ ਆਂਦੀ ਹੈ ਇੱਕ ਝੰਡਾ ਰੋਗ ਜਿਹਾ, ਬੂਟਾ ਜਿਹਾ ਵਧਣ ਲੱਗ ਜਾਂਦਾ। ਉਹਦੇ ਕਰਕੇ ਫਿਰ ਉਹ ਲਾਂਦੇ ਹੀ ਨਹੀਂ ਹੈ। ਆਹੀ ਲਾਨੇ ਪਤਲੀ ਉਹ, ਮੋਟੀ ਉਹ। ਕਿਆ ਉਹ ਫਾਇਦਾ। ਦੇਖੋ ਪੁਲ ਬਣ ਰਿਹਾ ਉਰੇ ਰੋਡ ਬਈ, ਉਰੇ ਪਹੁੰਚ ਗਏ ਆਪਾਂ। ਪਹਿਲਾਂ ਪਰਾਂ ਨੂੰ ਤਾਂ ਹੁਣ ਖੈਰ ਉਰੇ ਨੂੰ ਸ਼ਾਰਟਕਟ ਜਿਹਾ ਬਣਾ ਤਿਆ ਇਹਨਾਂ ਨੇ, ਨਹੀਂ ਉਹ ਪਰਾਂ ਨੂੰ ਘੁੰਮ ਕੇ ਆਉਣਾ ਪੈਂਦਾ ਤਾ। ਉਹ ਉੱਥੇ ਨੂੰ ਉੱਧਰ ਨੂੰ।
ਇਹ ਪਹਿਲਾਂ ਕਿੱਥੇ ਲੱਗਿਆ ਪੁਲ ਇਹ? ਕਿੱਥੇ ਨੂੰ ਇਹ ਜਾਂਦਾ?
ਕਾਲੇ ਅੰਬ ਨੂੰ ਜਾਂਦਾ ਰੋਡ ਆਹ।
ਕਿਹੜਾ? ਜਿਹੜਾ ਉਹ ਪੁਲ ਹੈ?
ਨਵਾਂ ਰੋਡ ਨਿਕਲ ਰਿਹਾ।
ਅੱਛਾ।
ਕੈਂਟ ਤੇ। ਕੈਂਟ ਤੇ ਕਾਲੇ ਅੰਬ ਦੇਹਰਾਦੂਨ। ਕਾਲੇ ਅੰਬ ਮਿਲਾ ਦੇਣਾ ਇਹਨਾਂ ਨੇ ਉਸੀ ਰੋਡ ਪਾ, ਔਰ ਅੱਗੇ ਉਸੀ ਨੂੰ ਚੌੜਾ ਚੂੜਾ ਕਰ ਦੇਣਾ। ਮੋਬਾਈਲ ਮਾ ਨਹੀਂ ਆਂਦਾ ਸਰਦਾਰ ਜਿਹਾ ਮੁੰਡਾ, ਉਹ ਭੰਬੀਰੀ, ਪਤਾ ਨਹੀਂ ਕਿਆ ਅੱਗੇ ਨਾਂ ਉਹਦੇ, ਉਹਦੀ ਬਹੁਤ ਸੋਹਣੀ ਕਬੱਡੀ ਖੇਲਦਾ ਤਾ, ਲੱਤ ਲੁੱਤ ਤੋੜਤੀ ਮੇਲੇ ਚ ਗਏ ਵੇ ਦੀ।
ਹਾਂ, ਮੈਂ ਕਹਿੰਦੀ ਦੇਖਿਆ ਤਾਂ ਹੈ, ਮੈਨੂੰ ਹੁਣ ਯਾਦ ਨਹੀਂ ਹੈ, ਸੁਣਿਆ ਤਾਂ ਹੈ, ਦੇਖਿਆ ਤਾਂ ਹੈ।
ਬਹੁਤ ਆਂਦਾ ਫੋਨ ਮਾ, ਦੇਖਿਆ ਹੋਣਾ ਤੈਂ।
ਹਾਂ, ਲੱਤ ਤੋੜਤੀ।
ਉਹਦੀ, ਹਾਂ, ਉਹਦੀ ਮਾਂ ਹੁਣ ਘਰਾਂ ਹੀ, ਉਹਦੀ ਵਿਚਾਰੀ ਦੀ ਬਹੁਤ ਉਹ ਕਰ ਰਹੀ ਹੈ ਵਿਚਾਰੀ।
ਹਾਂ, ਹੁਣ ਉਹ ਸਮਕਾਂ ਦੀ ਮਾੜਾ ਮੋਟਾ ਜਿਹਾ ਹੁਣ ਲੱਗਿਆ ਉਹ ਬੋਲਣ, ਇਸ਼ਾਰਾ ਜਿਹਾ ਕਰਨ, ਬੋਲਦਾ ਨਹੀਂ ਹਲੇ। ਉਹ ਜਾਣੀ ਮਾੜਾ ਜਿਹਾ ਵੀ ਮਤਲਬ ਜੇ ਕਹਿ ਦੇ ਆਏ, ਹਾਂ, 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 ਉਹੀ।
ਠੀਕ ਹੈ, ਮਾਂ ਬਹੁਤ ਦਲੇਰੀ ਦੰਦੀ ਹੈ।
ਹਾਂ, ਪਹਿਲਾਂ ਉਹ ਜਮਾਂ ਹੀ ਨਹੀਂ, ਮਤਲਬ ਜਿਸ ਤਰ੍ਹਾਂ ਕੋਮਾ ਮਾ ਚਲੇ ਜਾਇਆ ਕਰਦਾ ਨਾ, ਆਹ ਕੰਮ ਹੋਇਆ ਵਾ।
ਥੋੜੀ ਸੱਟ ਵੱਜੀ ਹੋਣੀ।
ਸੱਟ ਵੀ ਵੱਜੀ ਹੋਣੀ, ਸਿਰ ਸੁਰ ਮਾ ਪਤਾ ਨਹੀਂ ਹੁਣ ਕਿਆ।
ਸੱਟ ਮਾਰੀ ਹੋਣੀ। ਇਹ ਜਿਹੜਾ ਕੋਈ ਨਾ ਕੋਈ ਵੀ ਖਿਡਾਰੀ ਹੈ, ਕੋਈ ਗਾਇਕ ਹੈ, ਕੋਈ ਕਿਸੇ ਦੇ ਕੰਮ ਜ਼ਿਆਦਾ ਚੜ੍ਹ ਗਿਆ, ਕਿਸੇ ਨੂੰ ਨਹੀਂ ਲੋਕ ਝੱਲਦੇ। ਉਹਦਾ ਕੋਈ ਨਾ ਕੋਈ ਵੀ
ਦੱਸ ਨਹੀਂ, ਦੇਖ ਕਿਆ ਕਰੇ, ਦੇਖ ਲੋਕ ਨਾ ਕਿੱਧਰ ਹੀ ਨੂੰ ਨਹੀਂ ਜੀਣ ਦਿੰਦੇ।
ਹਾਂ।
ਹੈਂ, ਹੁਣ ਅਗਲਾ ਕਬੱਡੀ ਦਾ ਦੇਖ, ਕਹਿੰਦੀ ਵੀ ਬਹੁਤ ਮਿਹਨਤ ਕਰੀ ਤੀ, ਕਹਿੰਦੀ ਮੇਰੇ ਪੁੱਤ ਨੇ।
ਪਤਲੀ ਜਿਹੀ ਉਹ ਮਾਂ ਹੈ।
ਪਤਲੀ ਜਿਹੀ ਹੈ ਵਿਚਾਰੀ, ਹਾਂ। ਕਹਿੰਦੀ ਵੀ 14 ਸਾਲਾਂ ਦੀ ਮਿਹਨਤ ਹੈ, ਕਹਿੰਦੀ ਮੇਰੇ ਪੁੱਤ ਦੀ।
ਹਾਂ। ਜਿਹੜੀ ਕਲਾਸ ਖੇਮਾ ਪਾਤੀ।
ਹਾਂ। ਕਹਿੰਦੀ ਵੀ ਚੱਲ ਰੱਬ ਉਹਨਾਂ ਦਾ ਵੀ ਭਲਾ ਕਰੇ। ਐਂ ਕਹਿੰਦੀ ਵਿਚਾਰੀ ਅੱਗੇ ਦੇ ਕਹਿੰਦੀ।
ਤੇ ਹੁਣ ਕਹੇ ਕਿਆ?
ਹਾਂ। ਪਰ ਬਹੁਤ ਜਿਗਰੇ ਵਾਲੀ ਹੈ ਵਿਚਾਰੀ ਫੇਰ ਵੀ।
ਕਹਿੰਦੀ ਪੁੱਤ ਉੱਠ।
ਹੈਂ?
ਤਾਂ ਥਾਪੀ ਮਾਰ।
ਹਾਂ, ਹੁਣ ਮਤਲਬ ਉਹਨੂੰ ਬਹੁਤ ਉਹ ਕਰਦੀ ਹੈ ਤਕਰੀਬਨ। ਹੁਣ ਨਾ ਉਹ ਮਾੜਾ ਮੋਟਾ ਇਸ਼ਾਰਾ ਜਿਹਾ ਲੱਗ ਗਿਆ ਕਰਨ। ਜਿਹੜੇ ਮੈਡਲ ਮੂਡਲ ਪਏ ਉਹਦੇ ਜਿੱਤੇ ਵੇ ਨਾ, ਉਹ ਦਿਖਾਉਂਦੀ ਹੈ ਉਹਨੂੰ, ਜਿਸ ਤਰ੍ਹਾਂ ਛੋਟੇ ਜਿਹੇ ਨਿਆਣੇ ਨੂੰ ਉਹ ਕਰੇ ਕਰਦੇ।
ਖਿਲਾਏ ਕਰਦੇ।
ਹਾਂ, ਉਸੀ ਤਰ੍ਹਾਂ ਟ੍ਰੇਨਿੰਗ ਉਹ ਕਰ ਰਹੀ ਆ ਉਹਨੂੰ, ਮਤਲਬ ਵੀ ਦਿਮਾਗ 'ਚ ਆ ਜਾਵੇ ਇਹਦੇ ਵੀ ਹੋ ਜਾਵੇ, ਮਤਲਬ ਯਾਦਦਾਸ਼ਤ ਜੀ ਉਹ ਚਲੀ ਗਈ ਉਹਦੀ ਜਣੀ, ਉਹ ਕੰਮ ਹੋਇਆ। ਮੇਰੇ ਖਿਆਲ ਤੇ ਲੱਤ ਵੱਢੀ ਵੀ, ਵੱਢ ਗਈ ਉਹਦੀ, ਹੈ ਨੀ? ਹੈਂ?
ਪਤਾ ਨਹੀਂ ਮੇਰੇ।
ਲੱਤ ਵੱਢ ਗਈ, ਲੱਤ ਵੱਢੀ ਵੀ ਹੈ ਇੱਕ।
ਧਿਆਨ ਵਿੱਚ ਨਹੀਂ ਆਇਆ ਕੁਛ।
ਹਾਂ, ਬਹੁਤ ਥੋੜ੍ਹੀ ਜਿਹੀ ਉਮਰ ਦਾ ਛੋਕਰਾ ਦੇਖ ਲੈ ਨਾਲੇ।
ਹਾਂ, ਹੌਲਾ ਜਿਹਾ, ਬਹੁਤੀ ਉਮਰ ਵੀ ਨਹੀਂ ਹੈਗੀ।
ਹਾਂ।
ਉਹ ਵੀ
ਬਸ, ਜਿਹੜਾ ਮਾੜਾ ਮੋਟਾ ਕੋਈ ਉਹ ਕਰਦਾ, ਸਿੱਧੇ ਪਾਸੇ ਨੂੰ ਤੋਰਦਾ ਨੌਜਵਾਨ ਪੀੜ੍ਹੀ ਨੂੰ, ਉਹਨੂੰ ਨਹੀਂ ਬਖਸ਼ਦੇ ਹੈ। ਪਹਿਲਾਂ ਇੱਕ ਉਹ ਮਾਰਤੇ ਤਾਂ।
ਜਿਹੜੇ ਨਸ਼ੇ ਛਡਾਉਂਦੇ ਆ,
ਨੰਗਲ ਅੰਬੀਆਂ, ਸੰਦੀਪ ਨੰਗਲ ਅੰਬੀਆਂ, ਉਹ ਮਾਰਤਾ ਤਾਂ ਗੋਲੀ ਮਾਰ ਕੇ।
ਵਿਚਾਰਾ।
ਬਸ ਵੀ ਕਿਸੇ ਦਾ ਕਿਆ ਲੰਨੇ ਭਲਾ, ਖੇਲਦੇ, ਮਿਹਨਤ ਕਰਦੇ ਆਪਣੀ।
ਦੀਪ ਸਿੱਧੂ ਮਾਰਿਆ।
ਦੀਪ ਸਿੱਧੂ ਮਾਰਿਆ, ਸਿੱਧੂ ਮੂਸੇਵਾਲਾ ਮਾਰਿਆ।
ਹੋਰ।
ਬਸ, ਐਡਾ ਝੋਟੇ ਵਰਗਾ ਨੌਜਵਾਨ ਤਾਂ ਦੇਖ ਲੈ ਸਿੱਧੂ ਮੂਸੇਵਾਲਾ, ਅਰ ਲੰਬਾ। ਹੈਂ?
ਐ ਨਹੀਂ ਤਾਂ ਲੱਗਦਾ ਦੇਖਣੇ ਨੂੰ ਵੀ ਇੰਨੀ ਕੁ ਉਮਰ ਹੈ ਇਹਦੀ।
ਔਰ ਦੇਖ ਲੈ, ਗਿਣਵੇਂ ਗਿਣਵੇਂ ਮਿਣਵੇਂ ਦਿਨਾਂ ਮਾ ਇੰਨੀ ਚੜ੍ਹਾਈ, ਪਤਾ ਨਹੀਂ ਵੀ ਰੱਬ ਨੇ ਕਹਿ ਕੇ ਭੇਜਿਆ ਤਾ ਵੀ ਇੱਕਦਮ ਚੜ੍ਹਾਈ ਕਰਕੇ ਵਾਪਸ ਆ ਜਾ।
ਚੜ੍ਹਾਈ ਕਰ ਵਾਪਸ ਆ ਜਾ।
ਨਹੀਂ, ਨਹੀਂ। ਕਮਾਲ ਹੈ, 5-4 ਸਾਲ ਦੇ ਅੰਦਰ ਅੰਦਰ।
ਥੋੜੇ ਚਿਰ ਖਾਤਰ ਤਾਂ ਵਿਚਾਰਾ।
ਹਾਂ, 5-4 ਕੇ ਸਾਲ ਹੀ ਚੱਲਿਆ ਬਸ।
ਪੈਰੀਂ ਪਏ ਵੇ ਤੇ ਪਿੱਛੇ। ਇਹ ਜਿਉਂਦੇ ਜੰਮ ਚਿੰਬੜੇ ਵੇ ਤੇ ਉਹਨੂੰ ਪਿੱਛੇ ਪਏ ਵੇ ਤੇ। ਹਾਂ। ਜਲਾਦ। ਇਹ ਦੱਸੋ, ਆਪਣਾ ਕਮਾਉਂਦਾ ਹੈ, ਆਪਣਾ ਖਾਂਦਾ ਹੈ, ਕਿਸੇ ਨੂੰ ਕਿਆ ਕਹਿੰਦਾ ਹੈ।
ਕਰੋੜਾਂ ਰੁਪਈਆਂ ਦਾ ਟੈਕਸ ਦੇ ਰਿਹਾ ਤਾ ਸਰਕਾਰ ਨੂੰ।
ਹਾਂ।
ਟੈਕਸ ਭਰਦਾ ਤਾ। ਦੇਖ ਲੈ। ਔਰ ਫਿਰ ਆਪਣੇ ਪਿੰਡ ਵਿੱਚੋਂ ਰਹਿ ਰਿਹਾ ਤਾ, ਬਾਹਰ ਨਹੀਂ ਰਿਹਾ, ਦੇਖ ਲੈ।
ਬਾਹਰ ਨਹੀਂ ਰਿਹਾ।
ਹਮ ਕਹਿੰਦੇ ਇਹਨੂੰ ਦੇਖ ਕੇ ਹੋਰ ਕਲਾਕਾਰ ਵੀ ਉਰੀ ਲੱਗ ਗਏ ਤੇ ਰਹਿਣ, ਨਹੀਂ ਸਭ ਬਾਹਰ ਨੂੰ ਦੌੜਦੇ ਤੇ।
ਕਬੂਤਰ ਹੈ ਪੂਰੇ। ਕਈ ਉਹ ਫਿਰਦੇ ਆ।
ਉਰੇ ਕੁੱਤੀ ਹੈ ਇੱਕ ਦੋ, ਉਹ
ਹਾਂ, ਉਹ ਲੰਘ ਗਈ ਉਰੇ ਇੱਕ ਤਾਂ। ਇਹ ਗੱਡੀ ਦੀ ਫੋਟੋ ਕਾਹਤੇ ਆਉਂਦੀ ਹੈ? ਉਹ ਨਹੀਂ ਹੈਗੇ, ਆਹ ਜਿਹੜੀ।
ਕਿਆ?
ਕਿਆ ਜਿਹੜੀ LCD ਜੀ ਕੋ ਸੋ ਕਿਆ ਕਹਿੰਦੇ ਆ?
ਉਹ ਆਦਾ ਫੋਟੋ ਲੱਗੀ ਵੀ ਗੱਡੀ ਦੀ।
ਕਿ ਕੈਮਰਾ ਮਾ?
ਨਾ, ਕੈਮਰਾ ਨਹੀਂ ਹੈ। ਲਓ ਜੀ, ਪਹੁੰਚ ਗਏ ਆਪਾਂ ਘਰ। ਹੁਣ ਤੁਹਾਨੂੰ ਘਰ ਬੈਠ ਕੇ ਸੁਣਾਨੇ ਗੱਲਾਂ ਬਾਤਾਂ ਸੁੱਖੂ ਦੀਆਂ ਗੱਲ। ਖੁੱਲ ਜਾਣੀ।